Viewers, welcome back to program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਦੱਸ ਦਈਏ, ਵਿਊਅਰਸ, ਜੇ ਤੁਸੀਂ TV84 ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਨਾਲ ਹੀ YouTube ਤੇ ਸਬਸਕ੍ਰਾਈਬ ਕਰੋ। ਇਹ ਵੀ ਦੱਸ ਦਈਏ, ਜੋ ਸਾਡੇ ਪ੍ਰੋਗਰਾਮ ਦਾ ਸਮਾਂ ਹੈ ਉਹ 7:45 ਤੋਂ ਲੈ ਕੇ 9 ਵਜੇ ਤੱਕ ਹੈ। ਸੋ ਕੀਪ ਵਾਚਿੰਗ TV84। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡੇ ਵਿਚਾਰ ਜਾਣਨੇ ਚਾਹਾਂਗੇ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਅਸੀਂ ਜੈਨੋਸਾਈਡ ਦੀ ਗੱਲ ਕਰਦੇ ਹਾਂ,
ਜੀ।
ਜਿਹੜੀ ਨਜ਼ਰ ਆਉਂਦੀ ਹੈ ਜਾਂ ਜਿਹਦੀ ਬਹੁਤ ਵਾਰ ਚਰਚਾ ਹੁੰਦੀ ਹੈ, ਉਹ ਕਿਲਿੰਗਸ ਦੀ ਹੁੰਦੀ ਹੈ।
ਬਿਲਕੁਲ।
ਸਟੇਟ ਉਹਦੇ ਚ ਇਨਵੋਲਵ ਹੈ ਔਰ ਜੈਨੋਸਾਈਡ ਕਿਵੇਂ 8 ਸਟੇਜਿਸ 'ਚ ਹੈ, ਉਸ ਨੂੰ ਅਸੀਂ ਜ਼ਿਕਰ ਕੀਤਾ ਤੇ ਫਾਈਨਲ ਸਟੇਜ ਉਹਦੀ ਡਿਨਾਇਲ ਹੈ, ਉਸ ਤੋਂ ਮੁਨਕਰ ਹੋਣ ਦੀ ਗੱਲ ਜਾਂ ਮੁਕਰਨ ਦੀ ਗੱਲ।
ਜੀ।
ਪਰ ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜੀ ਸਿੱਖ ਕੌਮ ਦੇ ਖਿਲਾਫ ਇਹ ਟੋਟਲ ਵਾਰ ਜਿਹੜੀ ਜੂਨ 84 ਤੋਂ ਬਿਲਕੁਲ ਜ਼ੋਰ ਦੇ ਨਾਲ ਵਿੱਢੀ ਗਈ ਹੈ, ਭਾਵੇਂ ਚੱਲ ਤਾਂ 47 ਤੋਂ ਹੀ ਬੜੇ ਹੋਰ ਲੈਂਗੁਏਜ ਦੇ ਹਵਾਲੇ ਨਾਲ, ਰਿਸੋਰਸਿਸ ਦੇ ਹਵਾਲੇ ਨਾਲ, ਪਾਣੀਆਂ ਦੇ ਹਵਾਲੇ ਨਾਲ ਜਾਂ ਕ੍ਰਿਮੀਨਲ ਟ੍ਰਾਈਬ ਦੇ ਹਵਾਲੇ ਨਾਲ ਉਹ ਚੱਲ ਰਿਹਾ ਸੀ, ਬਟ ਵਿਜ਼ੀਬਲ ਨਹੀਂ ਸੀ।
ਜੀ। ਜੀ।
ਹੁਣ ਉਹਦੇ 'ਚ ਜ਼ਾਹਰ ਹੈ ਵੀ ਜਦੋਂ ਦਾ 2014 ਤੋਂ ਮੋਦੀ ਦਾ ਰਾਜ ਆਇਆ, ਐਜੂਕੇਸ਼ਨ 'ਚ ਕਿਸ ਲੈਵਲ ਤੇ ਜਾ ਕੇ ਉਹ ਸਕੂਲਾਂ ਦੇ ਵਿੱਚ ਹੋਏ, ਯੂਨੀਵਰਸਿਟੀਆਂ ਦੇ ਵਿੱਚ ਹੋਏ। ਹੁਣ ਹਾਲਾਂਕਿ ਭਾਰਤੀ ਕਨਸਟੀਟਿਊਸ਼ਨ ਦੇ ਵਿੱਚ ਜਿਹੜਾ ਐਜੂਕੇਸ਼ਨ ਹੈ ਸਟੇਟ ਦਾ ਵਿਸ਼ਾ, ਉਹਦੇ 'ਚ ਕੋਈ ਇੰਟਰਫੀਰੈਂਸ ਨਹੀਂ ਹੈ।
ਜੀ।
ਯੂਨੀਵਰਸਿਟੀਜ਼ ਕਿਉਂਕਿ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਨਾਲ ਜੁੜੀਆਂ ਹੋਈਆਂ ਨੇ, ਯੂਨੀਵਰਸਿਟੀ ਦੇ ਸਿਲੇਬਸ ਜਾਂ ਯੂਨੀਵਰਸਿਟੀਜ਼ ਦੇ ਉੱਤੇ ਸੈਂਟਰ ਦਾ ਕੰਟਰੋਲ ਹੈ, ਪਰ ਉਹਦੇ 'ਚ ਵੀ ਵਾਈਸ ਚਾਂਸਲਰ ਕੌਣ ਲੱਗੇਗਾ ਉਹਨੂੰ ਸਟੇਟ ਡਿਸਾਈਡ ਕਰਦੀ ਹੈ, ਔਰ ਜਿਹੜਾ ਗਵਰਨਰ ਹੁੰਦਾ ਉਹ ਚਾਂਸਲਰ ਹੁੰਦਾ ਹੈ ਹਰ ਯੂਨੀਵਰਸਿਟੀ ਦੇ ਨਾਲ ਜੁੜਿਆ ਹੋਇਆ।
ਜੀ।
ਲੇਕਿਨ Punjab 'ਚ ਪਾਰਟਿਕੂਲਰਲੀ, ਹਾਲਾਂ ਅਸੀਂ ਬਾਕੀ ਸਟੇਟਾਂ 'ਚ ਦੇਖਿਆ, ਗੁਜਰਾਤ ਜਾਂ ਦੂਜੇ ਤੀਜੇ, ਉੱਥੇ ਉਹਨਾਂ ਨੇ ਇਤਿਹਾਸ ਨੂੰ ਹਿੰਦੂਆਈਜ਼ ਕੀਤਾ ਪੂਰੀ ਤਰ੍ਹਾਂ, ਕਿਤੇ ਸਾਵਰਕਰ ਵਾੜ ਦਿੱਤਾ ਹੈ, ਕਿਤੇ ਜਿਹੜਾ ਉਹ ਦੀਨ ਦਿਆਲ ਉਪਾਧਿਆਇ ਨੂੰ ਬਣਾ ਦਿੱਤਾ, ਕੁਛ ਕਿਤੇ ਹੋਰ, ਔਰ ਉਸ ਕਿਸਮ ਦਾ ਨੈਰੇਸ਼ਨ ਜਾਂ ਜਿਹੜੀ ਇਸਲਾਮਿਕ ਹਿਸਟਰੀ ਨਾਲ ਸੰਬੰਧਿਤ ਮੁਗਲਾਂ ਦੇ ਇਤਿਹਾਸ ਖਾਸ ਤੌਰ ਤੇ ਉਹ ਚੈਪਟਰ ਜਿਹੜੇ ਨੇ ਹੌਲੀ ਹੌਲੀ ਪਾਣੀਪਤ ਦੀਆਂ ਲੜਾਈਆਂ ਹੁਣ ਨਹੀਂ ਪੜ੍ਹਾਈਆਂ ਜਾਂਦੀਆਂ, ਹੋਰ ਵੀ ਬਹੁਤ ਕੁਝ ਐਸਾ ਕਰਨ ਦੀ ਕੋਸ਼ਿਸ਼ ਹੈ।
ਜੀ।
ਪਰ Punjab ਦੇ ਵਿੱਚ ਇਹਦਾ ਕਿਵੇਂ ਫੋਕਸ ਰਿਹਾ ਅਮਰਿੰਦਰ ਦੀ ਪਹਿਲੀ ਸਰਕਾਰ ਦੇ ਵੇਲੇ ਵੀ, ਫਿਰ 10 ਸਾਲ ਬਾਦਲਾਂ ਦੇ ਰਾਜ ਵੇਲੇ ਵੀ।
ਜੀ।
ਹੁਣ ਗੱਲ ਸਮਝ ਆਉਂਦੀ ਹੈ ਕਿ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜੇ pro vice chancellor RSS background ਦਾ ਲੱਗਾ ਤੇ ਕਿਵੇਂ ਜਿਹੜੇ ਸਿੱਖ ਚਿੰਤਕ ਸੀ ਉੱਥੇ ਉਹਨਾਂ ਨੇ ਕੁਝ ਕਹਿਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਆਵਾਜ਼ ਨੂੰ ਕਿਸੇ ਨੇ ਸੁਣਿਆ ਨਹੀਂ।
ਜੀ।
ਟੈਕਨੀਕਲ ਯੂਨੀਵਰਸਿਟੀ ਜਲੰਧਰ ਚ ਆਰਐਸਐਸ ਨੇ ਆਪਣਾ ਬੰਦਾ ਲਿਆਂਦਾ। Punjab ਯੂਨੀਵਰਸਿਟੀ ਚੰਡੀਗੜ੍ਹ 'ਚ ਤਾਂ ਹੁਣ ਥੋੜਾ ਜਿਹਾ ਪਿਆ, ਜਦੋਂ ਐਮਏ ਦੇ ਵਿੱਚੋਂ ਈਵਨ ਜਿਹੜਾ ਪੰਜਾਬੀ ਦਾ ਕੋਈ ਵੀ ਚੈਪਟਰ ਵੀ ਵਿੱਚੋਂ ਗਾਇਬ ਕਰ ਦਿੱਤਾ ਹੈ, ਈਵਨ ਹਾਇਰ ਰਿਸਰਚ ਦੇ ਲਈ ਸਾਈਨ ਬੋਰਡ ਯੂਨੀਵਰਸਿਟੀ ਦੇ ਵਿੱਚ ਹਿੰਦੀ ਔਰ ਦੂਜੇ ਚ ਆ ਗਏ, ਉਸ ਦਾ ਥੋੜਾ ਬਹੁਤ ਰੌਲਾ, ਉਹ ਵੀ ਜਿਹੜੀਆਂ ਸਟੂਡੈਂਟਸ ਯੂਨੀਅਨ ਥੋੜੇ ਬਹੁਤ ਜਿਨ੍ਹਾਂ ਦੇ ਵਿੱਚ ਜਾਗਰੂਕ ਬੱਚੇ ਨੇ ਉਹਨਾਂ ਦੀ ਜਿਹੜੀ ਇਹ ਗੱਲ ਆਈ।
ਜੀ।
ਲੇਕਿਨ ਕਿਸ ਹੱਦ ਤੱਕ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਹੁਣ ਜੇ ਅਸੀਂ ਪੰਜਾਬੀ ਲਿਟਰੇਚਰ ਦੀ 20ਵੀਂ ਸਦੀ ਦੀ ਪ੍ਰਾਪਤੀ ਦੀ ਗੱਲ ਕਰੀਏ, ਬੇਸ਼ੱਕ ਬਹੁਤ ਸਾਰਿਆਂ ਦੀਆਂ ਕੰਟਰੀਬਿਊਸ਼ਨਸ ਨੇ, ਮੈਂ ਡਿਟੇਲ 'ਚ ਨਹੀਂ ਜਾਵਾਂਗਾ, ਪਰ ਇੱਕ ਸਿੰਗਲ ਕੰਟਰੀਬਿਊਸ਼ਨ ਜਿਹੜੀ ਇੱਕ ਉਸ ਸ਼ਖਸ ਦੀ ਜਿਹਨੇ ਉਹ ਚੀਜ਼ ਦਿੱਤੀ ਜਿਹੜੀ ਅੱਜ ਤੱਕ ਉਸ ਦੇ ਬਰਾਬਰ ਕੋਈ ਉਸ ਕਿਸਮ ਦੀ ਜਿਹੜੀ ਹੈ ਉਹ ਨਹੀਂ ਦੇ ਸਕਿਆ ਗਿਫਟ ਪੰਜਾਬੀ ਕੌਮ ਨੂੰ ਜਨਰਲ ਔਰ ਪੰਜਾਬੀ ਜ਼ਬਾਨ ਨੂੰ ਔਰ ਸਿੱਖ ਕੌਮ ਨੂੰ, ਉਹ ਹੈ ਮਹਾਨ ਕੋਸ਼ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ, ਜਿਨ੍ਹਾਂ ਦੀ ਕਈ ਦਹਾਕਿਆਂ ਦੀ ਮਿਹਨਤ ਮਹਾਨ ਕੋਸ਼ ਐਨਸਾਈਕਲੋਪੀਡੀਆ ਨੂੰ ਕਹਿੰਦੇ ਨੇ।
ਜੀ। ਜੀ।
ਔਰ ਅੱਜ ਵੀ ਬੇਸ਼ੱਕ 5-6 ਯੂਨੀਵਰਸਿਟੀਜ਼ Punjab 'ਚ ਨੇ ਅੱਡ ਅੱਡ, ਲੇਕਿਨ ਉਸ ਲੈਵਲ ਦਾ ਕੰਮ ਤਾਂ ਕਿਸੇ ਨੇ ਕੀ ਕਰਨਾ ਸੀ। ਉਹ ਮਹਾਨ ਕੋਸ਼, ਹਾਲਾਂ ਉਸ ਤੋਂ ਬਾਅਦ ਅੰਗਰੇਜ਼ੀ ਦੇ ਵਿੱਚ ਐਨਸਾਈਕਲੋਪੀਡੀਆ ਆਫ ਸਿੱਖੀਜ਼ਮ ਡਾਕਟਰ ਹਰਬੰਸ ਸਿੰਘ ਨੇ ਦਿੱਤਾ, ਲੇਕਿਨ ਉਹ ਕੁਝ ਵੀ ਨਹੀਂ ਹੈ ਜਿੰਨਾ ਕੰਮ ਇੰਟੈਂਸਿਵ ਵਰਕ ਮਹਾਨ ਕੋਸ਼ ਲਈ ਭਾਈ ਕਾਹਨ ਸਿੰਘ ਨਾਭਾ ਨੇ ਕੀਤਾ।
ਜੀ।
ਔਰ ਉਦੋਂ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਪਟਿਆਲਾ ਜਿਹੜਾ ਰਾਜਾ ਹੈ ਉਸ ਨੇ ਉਹਦੇ ਛਪਵਾਉਣ ਦੇ ਵਿੱਚ ਔਰ ਉਹਦੇ 'ਚ ਮਦਦ ਕੀਤੀ।
ਜੀ।
ਹੁਣ ਪੰਜਾਬੀ ਯੂਨੀਵਰਸਿਟੀ ਪਟਿਆਲਾ ਔਰ ਭਾਸ਼ਾ ਵਿਭਾਗ Punjab ਇੱਕ ਕੈਰੋਂ ਦੇ ਜ਼ਮਾਨੇ 'ਚ ਇੱਕ ਕੰਸੈਸ਼ਨ ਸੀ, ਪੰਜਾਬੀ ਸੂਬੇ ਦਾ ਮੋਰਚਾ ਜਦੋਂ ਲੱਗਾ ਸੀ ਤੇ ਇਹ ਦੱਸਣਾ ਚਾਹੁੰਦੇ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਆਈਡੀਅਲ ਯੂਨੀਵਰਸਿਟੀ ਦੇ ਤੌਰ ਤੇ over a period of develop ਹੋਈ ਔਰ ਉਹਦੇ ਨਾਂ ਨਾਲ ਹੀ ਪੰਜਾਬੀ ਯੂਨੀਵਰਸਿਟੀ ਲੱਗਣ ਦਾ ਮਤਲਬ ਸੀ ਕਿ ਵੀ ਇਹ ਜਿਹੜੀ ਯੂਨੀਵਰਸਿਟੀ ਹੈ ਇਹ ਪੰਜਾਬੀ ਜ਼ਬਾਨ ਦੇ ਵਿਕਾਸ ਦੇ ਵਿੱਚ, ਉਸ ਦੀ ਤਰੱਕੀ ਦੇ ਵਿੱਚ ਔਰ ਜਿਹੜੀ ਹੈ ਉਹ ਕੰਮ ਕਰੇਗੀ।
ਜੀ। ਬਿਲਕੁਲ।
ਪਰ ਇਹਨਾਂ ਨੇ ਆਪ ਤਾਂ ਕੀ ਪ੍ਰੋਡਿਊਸ ਕਰਨਾ ਸੀ। ਪਿਛਲੇ ਸਮੇਂ 'ਚ ਵੀ ਇੱਕ ਨਿਊਜ਼ ਸੀ ਕਿ ਕਿਵੇਂ ਪੁਰਾਣੇ ਜਿਹੜੇ ਮੈਗਜ਼ੀਨ ਨੇ 19ਵੀਂ ਸਦੀ ਅਖੀਰ ਦੇ ਵੀ ਉਹਨੂੰ ਕਿਵੇਂ ਰੱਦੀ ਦੇ ਭਾਅ ਵੇਚਿਆ ਜਾ ਰਿਹਾ, ਔਰ ਉਹ ਜਦੋਂ ਜਾ ਕੇ ਫੜੇ ਗਏ ਤੇ ਫਿਰ ਹੋਇਆ ਜੀ ਅਸੀਂ ਇਨਕੁਆਇਰੀ ਕਰ ਰਹੇ ਹਾਂ, ਦੂਜਾ ਕੁਝ ਵੀ ਨਹੀਂ ਉਹਦੇ ਚੋਂ ਨਿਕਲਿਆ।
ਜੀ।
ਪਰ ਜਿਹੜੀ ਸਭ ਤੋਂ ਵੱਡੀ ਬੇਈਮਾਨੀ ਜਿਸ ਹੱਦ ਤੱਕ ਜਾ ਕੇ, ਕਿਉਂਕਿ ਜਦੋਂ 2002 ਦੇ ਪੀਰੀਅਡ 'ਚ ਅਮਰਿੰਦਰ ਸਿੰਘ ਦੀ ਸਰਕਾਰ ਸੀ ਬਣੀ, ਉਹਨਾਂ ਨੇ 2 ਕਰੋੜ 2.75 ਕਰੋੜ, 2.75 ਕਰੋੜ ਰੁਪਈਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਇੱਕ ਪ੍ਰੋਜੈਕਟ ਲਈ ਦਿੱਤਾ ਕਿ ਭਾਈ ਕਾਹਨ ਸਿੰਘ ਨਾਭਾ ਦਾ ਮਹਾਨ ਕੋਸ਼ ਜਿਹੜਾ ਹੈ ਉਹ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਵੀ ਛਾਪਿਆ ਜਾਏ, ਟਰਾਂਸਲੇਟ।
ਜੀ।
2.75 ਕਰੋੜ ਦੀ ਗ੍ਰਾਂਟ ਉਸ ਪੀਰੀਅਡ ਦੇ ਵਿੱਚ ਦਿੱਤੀ।
ਦੇਖੋ, ਬਿਗ ਅਮਾਉਂਟ।
ਹੁਣ ਉਹਦਾ ਬਣਿਆ ਕੀ? ਔਰ ਇਹ 2002 ਤੋਂ ਲੈ ਕੇ ਜੇ ਹੁਣ ਅਸੀਂ 16 ਸਾਲ ਬਾਅਦ ਦੇਖੀਏ ਤੇ ਅੱਜ ਤੁਸੀਂ ਖਬਰ ਦੇਖ ਸਕਦੇ ਹੋ, ਕਿਉਂਕਿ ਕੁਝ ਮਹੀਨੇ ਪਹਿਲਾਂ ਇਹ ਗੱਲ ਸਾਹਮਣੇ ਆਈ ਕਿ ਬੇੜਾ ਗਰਕ ਕਰ ਦਿੱਤਾ ਇਹਨਾਂ ਨੇ ਮਹਾਨ ਕੋਸ਼ ਦਾ, ਉਹਦੇ ਚ ਕੁਝ ਚੈਪਟਰ ਹੀ ਗਾਇਬ ਕਰ ਦਿੱਤੇ ਨੇ, ਅਰਥ ਬਿਲਕੁਲ ਗਲਤ, ਸਪੈਲਿੰਗ ਮਿਸਟੇਕਸ ਦਾ ਤਾਂ ਇਨ ਥਾਊਜ਼ੈਂਡਸ, ਕੋਈ ਕਹਿਣਾ ਹੀ ਕੀ ਹੈ।
ਜੀ।
ਜਦੋਂ ਉਹਦਾ ਰੌਲਾ ਪਿਆ ਔਰ ਫਿਰ ਇਹ ਹੋਇਆ ਜੀ ਐਕਸਪਰਟਸ ਦਾ ਪੈਨਲ ਬਿਠਾ ਦਿਓ, ਇਹਦੀ ਇਨਵੈਸਟੀਗੇਸ਼ਨ ਕਰੋ, ਇਨਕੁਆਇਰੀ ਕਰੋ, ਕਿਤਾਬਾਂ ਜਾ ਚੁੱਕੀਆਂ ਨੇ ਮਾਰਕੀਟ ਛਪ ਕੇ, ਉਹਨਾਂ ਨੂੰ ਰੀਕਾਲ ਕਰੋ।
Oh my God. ਜੀ।
ਔਰ ਉਹ ਜਿਹੜੇ ਤਿੰਨ ਪੈਨਲ ਐਕਸਪਰਟਸ ਦੇ ਬਣਾਏ, ਔਰ ਇਹ ਖਬਰ ਹੈ, "Experts blame university for errors in Mahan Kosh reprint." ਔਰ ਤਿੰਨੋਂ ਹੀ ਪੈਨਲ ਜਿਹੜੇ ਨੇ, ਉਹਨਾਂ ਨੇ ਯੂਨੀਵਰਸਿਟੀ ਨੂੰ ਦੋਸ਼ ਦਿੱਤਾ ਹੈ ਕਿ ਭਾਈ ਇਹ ਜਿਹੜੀ ਰੀਪ੍ਰਿੰਟ ਚ ਐਰਰ ਨੇ, ਇਹਦੇ ਲਈ ਇਹ ਜ਼ਿੰਮੇਵਾਰ ਨੇ।
ਜੀ।
Separate reports submitted by a panel of three experts have concluded that glaring mistakes were introduced while republication of Mahan Kosh, the Encyclopedia of Sikh Literature by Punjab University, Patiala.
ਜੀ।
In its meeting held 2 months ago, the university authorities had sent a few pages from encyclopedia to three experts, Dr. Paramjit Singh Sidhu, former professor, Guru Nanak Dev University, Dr. Ajmer Singh and Professor Uma Sethi of Punjab University. ਜ਼ਾਹਰ ਹੈ ਵੀ ਦੋ ਸਿੱਖ ਨੇ ਉਹਨਾਂ ਚ, ਇੱਕ ਹਿੰਦੂ ਬੀਬੀ ਹੈ।
ਜੀ।
In a meeting held on Tuesday at the university, it was found that in their reports, the experts have stuck to the earlier view that there were a large number of spelling and factual mistakes. Spelling mistake ਸਮਝ ਆ ਸਕਦੀ ਹੈ, ਪ੍ਰੂਫ ਰੀਡਿੰਗ ਪ੍ਰੋਪਰ ਨਹੀਂ ਹੋਈ ਜਾਣ। ਫੈਕਚੁਅਲ ਮਿਸਟੇਕਸ, ਕਿਨੇ ਫੈਕਟ ਬਦਲੇ, ਕਿਨੇ ਫੈਕਟ ਗਾਇਬ ਕੀਤੇ, which were introduced when the university published ਮਹਾਨ ਕੋਸ਼, ਜਿਹੜੇ ਗਲਤ ਨੇ, ਜਦੋਂ ਯੂਨੀਵਰਸਿਟੀ ਨੇ ਛਾਪਿਆ ਉਹ ਲਿਆਂਦੇ।
ਜੀ।
Two outside experts who also attended the meeting were of the view that the university should pull back the printed copies as the number of mistakes is so large that it is impossible to correct them. ਉਹਨਾਂ ਨੇ ਕਿਹਾ ਜੀ ਇੰਨੇ ਜ਼ਿਆਦਾ ਗਲਤੀਆਂ ਨੇ ਕਿ ਉਹਨਾਂ ਨੂੰ ਕਰੈਕਟ ਨਹੀਂ ਕੀਤਾ। ਹੁਣ ਇਹਦੇ ਤੇ ਤੁਸੀਂ ਦੇਖੋ, ਜਦੋਂ ਮੈਂ ਕਿਹਾ ਕਿ ਵੀ ਕੌਣ ਇਸ ਸ਼ਰਾਰਤ ਦੇ ਪਿੱਛੇ ਹੋਏਗਾ, ਜ਼ਾਹਰ ਹੈ ਆਰਐਸਐਸ ਦੀ ਗੇਮ, ਉਹਨਾਂ ਨੇ ਕਿਵੇਂ ਸਿੱਖ ਇਤਿਹਾਸ ਔਰ ਦੂਜੇ ਨੂੰ।
ਜੀ।
ਹੁਣ Punjabi Language Development Department, Punjabi University ਦਾ ਹੈੱਡ ਹੈ ਡਾਕਟਰ ਯੋਗਰਾਜ। ਅੰਦਾਜ਼ਾ ਲਾ ਲਓ ਵੀ ਕੀ ਹੋ ਰਿਹਾ। Doctor Yograj, head of the Punjabi Language Development Department, Punjab University, said, "We agree to the expert opinion." ਜੋ ਐਕਸਪਰਟਸ ਕਹਿ ਰਹੇ ਨੇ, ਉਹ ਅਸੀਂ ਉਹਦੇ ਨਾਲ ਸਹਿਮਤ ਹੈ।
ਜੀ।
"But we don't want to take any decision in haste on pulping the book as the university has spent rupees 2.75 crore on its publication." Experts ਕਹਿ ਰਹੇ ਨੇ ਵੀ ਇੰਨੀਆਂ ਮਿਸਟੇਕਸ ਨੇ, ਇਹਨੂੰ ਉਹ ਯੋਗਰਾਜ ਕਹਿ ਰਿਹਾ ਜੀ ਦੇਖੋ, ਅਸੀਂ 2.75 ਕਰੋੜ ਤੇਰੇ ਪਿਓ ਨੇ ਖਰਚੇ, ਵੀ ਤੁਸੀਂ 16 ਸਾਲ ਚ ਜੋ ਉਹਦਾ ਮਹਾਨ ਕੋਸ਼ ਦਾ ਹਾਲ ਕਰ ਦਿੱਤਾ 2.75 ਕਰੋੜ ਚ।
ਨਾ ਦੇਖੋ। ਜੀ।
ਫਿਰ ਉਹਨਾਂ ਨੇ ਕਿਹਾ ਕਿ ਜੀ ਅਸੀਂ ਅਜੇ ਨਹੀਂ ਇਹਨੂੰ ਵਾਪਸ ਲੈ ਸਕਦੇ, ਅਜੇ ਅਸੀਂ ਦੇਖਾਂਗੇ ਕਿ ਵੀ, ਔਰ the project was conceived during Chief Minister Amarinder Singh's previous regime. It was executed jointly by the university's Publication Bureau and Department of Development of Punjabi Language with a special grant by the state government. ਹੁਣ ਇਹ ਕੌਣ ਬੈਠਾ ਹੈ ਨਾ, ਇਹ ਪੰਜਾਬੀ ਯੂਨੀਵਰਸਿਟੀ ਦਾ ਹਾਲ ਹੈ ਕਿ ਇੱਥੇ ਵੀ ਇਸ ਲੈਵਲ ਤੇ ਜਾ ਕੇ ਜਿਹੜਾ ਉਹ ਸਾਡਾ ਬਿਲਕੁਲ ਜਿਹੜਾ ਇਤਿਹਾਸ ਬਦਲਿਆ ਜਾ ਰਿਹਾ।
ਜੀ।
ਔਰ Punjab School Text Book Board ਦਾ ਅਸੀਂ ਦੇਖ ਰਹੇ ਹਾਂ ਵੀ ਉਹ ਲਗਾਤਾਰਤਾ ਨਾਲ ਅਕਾਲੀਆਂ ਨੇ ਕੱਲ ਵੀ ਧਰਨੇ ਦਿੱਤੇ ਨੇ। ਹਾਲਾਂ ਅਕਾਲੀ ਸਰਕਾਰ ਦੇ ਵੇਲੇ ਹੀ ਆਰਐਸਐਸ ਦੇ ਸਾਰੇ ਵਿੱਚ ਐਕਸਪਰਟ ਬੜੇ ਕਿ ਬਈ 11ਵੀਂ ਤੇ 12ਵੀਂ ਦੀਆਂ ਸਕੂਲ ਟੈਕਸਟ ਬੁੱਕ ਗੁਰੂ ਅਰਜਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ, ਸਿੱਖ ਇਤਿਹਾਸ ਦਾ ਕੀ ਬੇੜਾ ਗਰਕ ਕੀਤਾ।
ਜੀ।
ਔਰ ਹੁਣ ਇਹਦੇ ਪਿੱਛੇ ਕੌਣ ਹੈ? ਹੁਣ ਜਿਹੜਾ Punjab ਦਾ ਐਜੂਕੇਸ਼ਨ ਮਿਨਿਸਟਰ ਹੈ, ਅੰਮ੍ਰਿਤਸਰ ਤੋਂ ਹੈ ਮਿਸਟਰ ਓਪੀ ਸੋਨੀ।
ਜੀ।
ਔਰ ਉਹਨਾਂ ਜਦੋਂ ਇਹਦਾ ਰੌਲਾ ਪਿਆ, ਅਮਰਿੰਦਰ ਸਿੰਘ ਨੇ ਕਿਹਾ ਕਿ ਜੀ ਠੀਕ ਹੈ, ਉਹਨੂੰ ਰੋਕ ਦਿਓ। ਇੱਕ ਓਵਰਸਾਈਟ ਕਮੇਟੀ ਬਣਾ ਦਿੱਤੀ ਕਿ ਵੀ ਤੁਸੀਂ ਦੇਖੋ ਕਿ ਵੀ ਇਹਦੇ 'ਚ ਕੀ ਹੈ, ਇਹਨੂੰ ਬਦਲੋ ਜੋ ਵੀ ਗਲਤ ਲਿਖਿਆ ਗਿਆ।
ਜੀ।
ਹੁਣ ਇਹ ਜਿਹੜੀ ਓਵਰਸਾਈਟ ਕਮੇਟੀ 'ਚ ਅਗੇਨ, ਕਿਉਂਕਿ ਆਰਐਸਐਸ ਦੀਆਂ ਜੜ੍ਹਾਂ ਇੰਨੀਆਂ ਕੁ ਡੂੰਘੀਆਂ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਦੇ ਬੰਦੇ ਵੜੇ ਹੋਣ। ਇਹ ਖਬਰ ਹੈ, "Oversight committee failed to upload lessons in time, Soni." ਇਹ ਐਜੂਕੇਸ਼ਨ ਮਿਨਿਸਟਰ ਕਹਿ ਰਿਹਾ ਹੈ, denying his personal interference in the oversight committee for preparing the revised text of history books for class 11 and 12 of Punjab School Board. Education Minister O.P. Soni on Monday said the special team of historians had failed to honor its commitments of uploading the one chapter of each class within 15 days since the beginning of August. ਕਿ 15 ਅਗਸਤ ਤੋਂ ਉਹਨਾਂ ਨੂੰ ਟਾਸਕ ਦਿੱਤੀ ਸੀ ਕਿ ਇੱਕ ਚੈਪਟਰ ਉਹਨਾਂ ਨੇ ਰੋਜ਼ ਕਰਨਾ ਹੈ।
ਜੀ।
ਉਹ ਬਿਲਕੁਲ ਫੇਲ ਹੋਏ ਨੇ। ਉਹਨਾਂ ਨੇ ਸਿਰਫ ਪੰਜ ਚੈਪਟਰ ਜਿਹੜੇ ਨੇ ਉਹ 12ਵੀਂ ਕਲਾਸ ਦੇ ਤੇ ਸਿਰਫ ਇੱਕ ਚੈਪਟਰ 11ਵੀਂ ਦਾ ਅਕਤੂਬਰ ਦੇ ਲਾਸਟ ਵੀਕ ਤੱਕ ਅਪਲੋਡ ਕੀਤਾ ਹੈ। ਔਰ ਇਹ ਜਿਹੜਾ 7 ਤੋਂ ਜ਼ਿਆਦਾ ਚੈਪਟਰ ਨੇ ਜਿਹੜੇ ਰਹਿੰਦੇ ਨੇ। ਸੋ ਉਹਨਾਂ ਨੇ ਇਹ ਕਿਹਾ ਕਿ ਵੀ the official website shows a letter from chairman of Punjab School Education Board Manohar Kant Kaloia that the committee had put one chapter of each class on the official website on October 1st. ਹੁਣ ਉੱਥੇ ਵੀ ਇਹ ਬੈਠਾ ਹੋਇਆ ਮਨੋਹਰ ਕਾਂਤ ਔਰ ਇਹ ਜਿਹੜਾ ਹੈ ਉਹਨੇ ਐਜੂਕੇਸ਼ਨ ਮਿਨਿਸਟਰ ਨੇ, ਹੋ ਸਕਦਾ ਉਹ ਸਿੰਸੈਰਿਟੀ ਦੇ ਨਾਲ ਕਰਨਾ ਚਾਹੁੰਦਾ ਹੋਏਗਾ, ਕਿਉਂਕਿ ਬਦਨਾਮੀ ਕਾਂਗਰਸ ਦੀ ਬੜੀ ਹੋ ਰਹੀ ਹੈ ਵੀ ਸਕੂਲਾਂ 'ਚ ਕੀ ਚੱਲ ਰਿਹਾ ਹੈ।
ਜੀ। ਜੀ।
ਔਰ ਉਹਨੇ ਸੋਨੀ ਨੇ letter to chairman of Punjab School Board on October 31st has written That government had unnecessarily become the butt of criticism because distortions and mistakes had not been corrected. ਉਹਨੇ ਕਿਹਾ ਜੀ ਸਾਡੇ ਤੇ ਇਤਰਾਜ਼ ਹੋ ਰਿਹਾ। ਹੁਣ ਜਿਹੜਾ ਬੋਰਡ ਨੇ ਰਿਪਲਾਈ ਕੀਤਾ, ਉਹਨਾਂ ਨੇ ਕਿਹਾ ਜੀ, "Historians defended their content, saying they had quoted contemporary sources which are authentic." ਉਹਨਾਂ ਨੇ ਕਿਹਾ ਜੀ ਅਸੀਂ ਕਿੱਦਾਂ ਬਦਲ ਦਈਏ? ਜਿਹੜੇ ਇਤਿਹਾਸਕਾਰ ਨੇ ਉਹ ਤਾਂ ਕਹਿੰਦੇ ਨੇ ਜੀ ਜੋ ਅਸੀਂ ਦਿੱਤਾ ਹੈ, ਉਹਦਾ ਬਿਲਕੁਲ ਅਸੀਂ ਉਹਦਾ ਇਤਿਹਾਸਕ ਹਵਾਲੇ ਦਿੱਤੇ ਨੇ।
ਜੀ।
They also assured that till the time of publication of the book, if any criticism with proof arises, it will, ਉਹਨੇ ਕਿਹਾ ਜੀ ਤੁਸੀਂ ਜੇ ਕੋਈ ਸਬੂਤ ਦੇ ਦਿੱਤੇ ਤੇ ਅਸੀਂ ਕਰੈਕਟ ਕਰ ਦਿਆਂਗੇ, ਅਦਰਵਾਈਜ਼ ਜੋ ਇਤਿਹਾਸਕਾਰ ਕਹਿ ਰਹੇ ਨੇ, ਜੋ ਅਸੀਂ ਲਿਖਿਆ ਹੈ, ਜੋ ਤੁਹਾਡੇ ਗੁਰੂ ਸਾਹਿਬਾਨ ਤੁਹਾਡੇ ਇਤਿਹਾਸ ਦੀ ਮਿੱਟੀ ਪਲੀਤ ਕੀਤੀ ਹੈ, ਉਹ ਬਿਲਕੁਲ ਠੀਕ ਹੈ।
ਜੀ।
ਹੁਣ ਜਿਹੜਾ ਇਸ ਦੇ ਉੱਤੇ ਜਿਹੜਾ ਸੋਨੀ ਨੇ ਕੀ ਕਿਹਾ, ਉਹਨੇ ਕਿਹਾ ਕਿ Education Minister Soni on Monday pulled up Punjab School Education Board Chairman Manohar Kant Kaloia publicly for the mistakes in the history chapters of class 11 and 12 that were uploaded, handing over a dressing down to Kaloia just before entering his SUV outside the Punjab School Education Board office.
ਸੋ ਸੈਡ।
Soni said, "Did I not clearly give you the responsibility of handling the publishing of the history notes?" ਕਿ ਤੈਨੂੰ ਮੈਂ ਦਿੱਤੀ ਨਹੀਂ ਸੀ ਜ਼ਿੰਮੇਵਾਰੀ? "I am being forced to face the embarrassment of answering the media queries for your mistakes." ਕਿ ਵੀ ਤੂੰ ਜਿਹੜੀਆਂ ਗਲਤੀਆਂ ਕੀਤੀਆਂ ਨੇ, ਮੈਨੂੰ ਉਹਦਾ ਖਮਿਆਜ਼ਾ ਭੁਗਤਣਾ ਪੈ ਰਿਹਾ ਹੈ। ਔਰ ਇਸੇ ਹੀ ਇਸ਼ੂ ਦੀ ਇੱਕ ਖਬਰ ਇਹ ਹੈ ਕਿ ਇਤਿਹਾਸ ਦੀ ਕਿਤਾਬ 'ਚ ਗਲਤੀਆਂ ਲਈ ਕੌਣ ਜ਼ਿੰਮੇਵਾਰ ਹੁਣ ਲੱਗੇਗਾ ਪਤਾ।
ਜੀ।
ਔਰ ਇਹ ਜਿਹੜਾ ਹੈ, ਇਹ ਵੀ ਓਪੀ ਸੋਨੀ ਦੇ ਨਾਲ ਹੀ ਰਿਲੇਟਡ ਖਬਰ ਹੈ। ਉਹਨਾਂ ਨੇ ਮਨੋਹਰ ਕਾਂਤ, ਜਿਹੜਾ ਸਿੱਖਿਆ ਬੋਰਡ ਦਾ ਚੇਅਰਮੈਨ ਹੈ ਮਨੋਹਰ ਕਾਂਤ ਕਲੋਹੀਆ, ਉਹਨੂੰ ਜ਼ਬਾਨੀ ਝਾੜ ਵੀ ਪਾਈ ਔਰ ਉਹਨਾਂ ਨੇ ਕਿਹਾ ਜੀ ਅਸੀਂ ਹੁਣ ਇਹ ਸਾਰੇ ਮਾਮਲੇ ਦੀ ਜਾਂਚ ਸਕੂਲ ਜਿਹੜਾ ਸਿੱਖਿਆ ਸਕੱਤਰ ਹੈ ਉਹਨੂੰ ਦੇ ਦਿੱਤੀ ਔਰ ਜਿਹੜਾ ਵੀ ਕੋਈ ਦੋਸ਼ੀ ਪਾਇਆ ਗਿਆ ਉਹਦੇ ਵਿੱਚ ਉਹਦੇ ਵਿਰੁੱਧ ਕਾਰਵਾਈ ਕੀਤੀ ਜਾਏਗੀ। ਔਰ ਇਹ ਵੀ ਉਹਨਾਂ ਨੇ ਕਿਹਾ ਕਿ ਜੀ ਇਹ ਅਸੀਂ ਜਿਹੜਾ ਹੈ, ਮਾਹਿਰਾਂ ਦੀ ਟੋਲੀ ਨੂੰ ਉਹਨੇ ਕਿਹਾ ਕਿ ਉਹ ਇਤਿਹਾਸ ਦੀਆਂ ਹੋਰ ਪੁਸਤਕਾਂ ਤਿਆਰ ਕਰਨ ਤਾਂ ਆਪਣਾ ਕੰਮ ਜਾਰੀ ਰੱਖਣ ਤੇ ਜਦੋਂ ਉਹਨਾਂ ਦੀਆਂ ਕਿਤਾਬਾਂ ਪੂਰੀਆਂ ਹੋ ਗਈਆਂ, ਉਹ ਫਿਰ ਉਹਦੇ ਤੇ ਨਜ਼ਰਸਾਨੀ ਕਰਨਗੇ। ਸੋ ਮੈਂ ਇਹ ਦੋਨੋਂ ਖਬਰਾਂ ਇਹਨੇ ਰੋ ਕਿ ਇੱਕ ਪਾਸੇ ਉਹ ਯੂਨੀਵਰਸਿਟੀ ਜਿਹੜੀ ਪੰਜਾਬੀ ਜ਼ਬਾਨ ਦੇ ਨਾਂ ਤੇ ਬਣੀ, ਉਸ ਦੇ ਵਿੱਚ ਆਰਐਸਐਸ ਦਾ ਬੈਠਾ ਹੈ ਯੋਗਨਾਥ ਤੇ ਇੱਥੇ ਮਨੋਹਰ ਲਾਲ ਕਟੋਈਆ।
ਜੀ।
ਹੁਣ ਇਹ ਦੋਵੇਂ ਹੀ ਇਹਨਾਂ ਦੀਆਂ ਜੇ ਤੁਸੀਂ ਜੜ੍ਹਾਂ ਦੇਖੋਗੇ ਤੇ ਆਰਐਸਐਸ ਨਾਲ ਜੁੜੇ ਹੋਏ ਨੇ। ਇਹਦੇ ਬਾਵਜੂਦ ਕਿ ਸਕੂਲ ਟੈਕਸਟ ਬੁੱਕਸ ਦੇ ਮਾਮਲੇ ਦਾ ਇਸ਼ੂ ਪਿਛਲੀਆਂ ਜਿਹੜੀਆਂ ਨੇ ਅਸੈਂਬਲੀ ਸੈਸ਼ਨ ਦੇ ਦੌਰਾਨ ਅਕਾਲੀ ਦਲ ਨੇ ਇਹਨੂੰ ਇਸ਼ੂ, ਹਾਲਾਂਕਿ ਇਹ ਬੰਦੇ ਸਾਰੇ ਅਕਾਲੀਆਂ ਦੇ ਵੇਲੇ ਦੇ ਆਏ ਹੋਏ ਨੇ, ਲੇਕਿਨ ਇਹਦੇ ਬਾਵਜੂਦ ਸਈਆਂ ਭਏ ਕੋਤਵਾਲ ਤੋਂ ਡਰ ਕਾਹੇ ਕਾ, ਵੀ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਧਰਤੀ 'ਚ ਲੱਗੀਆਂ ਹੋਈਆਂ ਨੇ ਡੂੰਘੀਆਂ, RSS ਦੀ ਪਕੜ ਹੈ ਔਰ ਜੋ RSS ਚਾਹੇ, ਪਰ ਉਹਨਾਂ ਦਾ ਅਸੀਂ ਕਿੰਨੇ ਅਵੇਸਲੇ ਆ ਵੀ ਸਾਡੇ ਨਾਲ ਕੀ ਹੋ ਰਿਹਾ ਔਰ ਉਹ ਲੱਗੇ ਹੋਏ ਨੇ ਆਪਣੇ ਕੰਮ ਤਾਂ ਕਿ ਸਾਡੀ ਭਵਿੱਖ ਦੀ ਜਨਰੇਸ਼ਨ ਜਦੋਂ ਸਕੂਲ ਟੈਕਸਟ ਬੁੱਕਸ ਹੋਣਗੀਆਂ ਜਾਂ ਜਿਹੜਾ ਇੱਕ ਇੰਨਾ ਮਹਾਨ ਕੰਮ ਮਹਾਨ ਕੋਸ਼ ਦੇ ਰੂਪ 'ਚ ਭਾਈ ਕਾਹਨ ਸਿੰਘ ਨਾਭਾ ਨੇ ਕੀਤਾ, ਉਹਦੀ ਮਿੱਟੀ ਪਲੀਤ ਕਰਕੇ 2.75 ਕਰੋੜ ਦੀ ਰਕਮ ਜ਼ਾਇਆ ਕਰਕੇ ਵੀ ਉਹ ਯੋਗਨਾਥ ਕਹਿ ਰਿਹਾ ਕਿ ਜੀ ਅਸੀਂ ਕਿਤਾਬ ਕਿਵੇਂ ਵਾਪਸ ਲਿਆ ਸਕਦੇ ਹਾਂ, ਤੇ ਦੇਖੋ ਕਿੰਨੇ ਪੈਸੇ ਲੱਗੇ ਹੋਏ ਨੇ।
ਜੀ। तो डर काहे का? ਵੈਰੀ ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਣਾ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਅਪੀਲ ਤੇ ਬੇਨਤੀ ਕਰ ਦਈਏ, ਵਿਊਅਰਸ, ਜੇ ਤੁਸੀਂ ਚਾਹੁੰਦੇ ਹੋ ਕਿ TV84 ਇਸ ਤਰ੍ਹਾਂ ਹੀ ਸੱਚੀਆਂ ਤੇ ਖਬਰਾਂ ਤੁਹਾਡੇ ਨਜ਼ਰ ਅੰਦਾਜ਼ ਕਰਦਾ ਰਹੇ ਤਾਂ ਇਸ ਦੀ ਵੱਧ ਤੋਂ ਵੱਧ ਮਾਈਕ ਸਹਾਇਤਾ ਕਰੋ। ਤੁਸੀਂ ਆਪਣੀ ਮਾਈਕ ਸਹਾਇਤਾ ਸਾਡੀ ਵੈਬਸਾਈਟ tv84.tv ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ TV84 ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ 36-01 37 Avenue, Long Island City, New York 11101 USA, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ 5164060694। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.